ਆਹ ਜਿਹੜਾ ਟਰੈਕਟਰ ਆਪਾਂ ਤੁਸੀਂ ਦੇਖ ਰਹੇ ਨਾ ਸਾਰੇ ਮੇਰੇ ਕਿਸਾਨ ਵੀਰ, ਇਹ ਟਰੈਕਟਰ ਉਹ ਆ ਜਿਹਨੇ ਬਿਨਾਂ ਏਜੰਸੀਆਂ ਤੋਂ ਹੀ ਅੱਗ ਪਾ ਛੱਡੀ, ਵੀ ਕੋਈ ਏਜੰਸੀ ਨਹੀਂ ਸੀ ਹੈਗੀ ਆਪਣੇ ਪੰਜਾਬ 'ਚ, ਇਹਨੂੰ ਆਨਲਾਈਨ ਮੰਗਵਾਉਣਾ ਪੈਂਦਾ ਸੀ। ਤੇ ਇਹ ਟਰੈਕਟਰ ਨੇ ਇੰਨੀ ਅੱਗ ਪਾ ਛੱਡੀ ਨਾ ਵੀ ਤੁਸੀਂ ਗੱਲਾਂ ਹੀ ਛੱਡ ਦਿਓ। ਤੇ ਹੁਣ ਇੱਕ ਖੁਸ਼ੀ ਦੀ ਖਬਰ ਇਹ ਆ ਵੀ ਇਹਦੀਆਂ ਏਜੰਸੀਆਂ ਵੀ ਆ ਗਈਆਂ ਆਪਣੇ ਸ਼ਹਿਰਾਂ ਦੇ ਵਿੱਚ। ਹੁਣ ਇਸ ਟਰੈਕਟਰ ਨੂੰ ਆਪਾਂ ਨੂੰ ਆਨਲਾਈਨ ਮੰਗਵਾਉਣ ਦੀ ਕੋਈ ਜ਼ਰੂਰਤ ਨਹੀਂ। ਤੇ ਟਰੈਕਟਰ ਦੀ ਕੀ ਖੂਬੀਆਂ ਨੇ ਵੀ ਜੈਡ ਬਲੈਕ, ਜਿਵੇਂ ਆਪਾਂ ਕਹਿ ਦਿੰਦੇ ਨਾ, ਜਮਾਂ ਹੀ ਬਲੈਕ, ਕੋਈ ਪਾਰਟ ਹੋਰ ਕਿਸੇ ਕਲਰ ਦਾ ਹੈ ਹੀ ਨਹੀਂ, ਸਾਰੇ ਦਾ ਸਾਰਾ ਹੀ ਜੈਡ ਬਲੈਕ। ਤੇ ਟਰੈਕਟਰ ਵੀ ਕਿਆ ਬਾਤਾਂ ਨੇ, ਮੈਂ ਕਹਿੰਦਾ ਵੀ ਅੱਗ ਕੱਢਦੀ ਅੱਗ, ਇੰਨਾ ਤਕੜਾ ਟਰੈਕਟਰ ਨਾ। ਇਹਦੇ ਜੇ ਤੁਹਾਨੂੰ ਮੈਂ ਫੀਚਰ ਕੱਲੇ ਕੱਲੇ ਗਿਣਾਏ ਨਾ, ਤੁਸੀਂ ਹੈਰਾਨ ਰਹੇ ਨਾ ਹੈਰਾਨ। ਡਬਲ ਐਕਟਿੰਗ ਇਹਦਾ ਪਾਵਰ ਸਟੀਅਰਿੰਗ ਆ, ਬਿਨਾਂ ਟਰਬੋ ਤੋਂ ਆ, ਕੋਈ ਟਰਬੋ ਟਰਬੋ ਨਹੀਂ ਇਹਦੇ 'ਚ, ਸਿੱਧੀ ਇੰਜਨ ਦੀ ਪਾਵਰ ਆ। ਤੁਹਾਨੂੰ ਕੱਲੀ ਕੱਲੀ ਡਿਟੇਲ ਆਪਾਂ ਦੱਸਦੇ ਆ। ਦੇਖੋ ਅਲਟਰਨੇਟਰ ਕੁਝ ਵੀ ਯਾਰ, ਸਾਰਾ ਕੁਝ ਬਲੈਕ। ਇੰਨਾ ਜ਼ਿਆਦਾ ਸੋਹਣਾ ਟਰੈਕਟਰ ਬਣਾਇਆ ਨਾ, ਇੰਨਾ ਜ਼ਿਆਦਾ ਸੋਹਣਾ। ਹੀਟ ਗਾਰਡ ਵਗੈਰਾ ਜਾਂ ਕੁਝ ਵੀ। ਚਾਰ ਸਿਲੰਡਰ ਟਰੈਕਟਰ ਆ, ਇੰਜਨ ਇਸ ਟਰੈਕਟਰ ਦਾ ਚਾਰ ਸਿਲੰਡਰ ਆ ਤੇ ਬਾਖੂਬ, ਤੇ ਛੱਤੀ ਸੌ ਬਿਆਸੀ ਸੀਸੀ ਇੰਜਨ ਦੀ ਪਾਵਰ ਆ ਤੇ ਟਾਰਕ ਹੈਗੀ ਦੋ ਸੌ ਸੰਤਾਲੀ। ਇਹ ਆਪਦੀ ਇੰਜਨ ਨਾ ਆਪਦੀ ਪਾਵਰ ਪੂਰੀ ਕਰ ਦਿੰਦਾ ਅਠਾਰਾਂ ਸੌ ਪੰਜਾਹ ਚੱਕਰਾਂ ਤੇ, ਜਿਵੇਂ ਆਪਦੀ ਪੂਰੀ ਪਾਵਰ ਜਿਹਨੂੰ ਆਪਾਂ ਕਹਿ ਦਿੰਦੇ ਆ, ਬਹੁਤ ਸਲੋ ਚੱਕਰਾਂ ਤੇ। ਆ ਵੇਖੋ ਸਪੀਕਰਾਂ ਸਪੂਕਰਾਂ ਵਾਲੀ ਜਗ੍ਹਾ, ਜਿਵੇਂ ਨਾ ਕੰਪਨੀ ਨੇ ਬੜੇ ਧਿਆਨ ਜੇ ਨਾਲ ਇਹਦਾ ਬਹੁਤ ਨਿੱਕੀ ਨਿੱਕੀ ਚੀਜ਼ ਤੇ ਧਿਆਨ ਦਿੱਤਾ। ਤੇ ਇਹਦੇ ਮੀਟਰ ਮੋਟਰ, ਲਿਫਟ ਵਾਲੇ ਲੀਵਰ ਇੰਨੇ ਜ਼ਿਆਦਾ ਸੋਹਣੇ ਆ, ਇੰਨੇ ਜ਼ਿਆਦਾ ਵੀ ਬਾਹਲੇ ਜ਼ਿਆਦਾ ਬਾ ਕਮਾਲ। ਤੁਹਾਨੂੰ ਆਪਾਂ ਸਾਰੀ ਜਾਣਕਾਰੀ ਦਵਾਂਗੇ। ਇਹ ਇਹਦੇ ਗੇਅਰ ਆ ਗਏ, ਲੋ, ਹਾਈ, ਮੀਡੀਅਮ, ਤਿੰਨ ਸਪੀਡਾਂ ਇਹਦੀਆਂ ਇੱਧਰ ਆ ਗਈਆਂ, ਚਾਰ ਉੱਧਰ ਫਾਰਵਰਡ, ਇੱਕ ਬੈਕ ਆ ਗਈ ਹੈ ਨਾ ਰਿਵਰਸ, ਚਾਰ ਫਾਰਵਰਡ, ਜਿੱਦਾਂ ਵੀ ਬਾਰਾਂ ਸਪੀਡਾਂ ਫਾਰਵਰਡ, ਤਿੰਨ ਸਪੀਡਾਂ ਆਪਣੀਆਂ ਰਿਵਰਸ ਆ ਗਈਆਂ। ਮੀਟਰ ਮੂਟਰ ਤੁਸੀਂ ਨਿਗਾਹ ਮਾਰੋ, ਮੈਂ ਕਹਿੰਦਾ ਜੀ ਭੁੱਖ ਲਹਿੰਦੀ ਆ ਭੁੱਖ, ਰੂਹ ਖੁਸ਼ ਹੋ ਜਾਂਦੀ ਹੈ ਵੀ ਇੰਨਾ ਸੋਹਣਾ ਟਰੈਕਟਰ ਨਾ। ਬਹੁਤ ਮੇਰੇ ਵੀਰ, ਚਲੋ ਮੇਲਿਆਂ 'ਚ ਆਪਾਂ ਨੂੰ ਚਾਅ ਹੁੰਦਾ, ਬਹੁਤ ਵੀਰ ਫੋਟੋਆਂ ਖਿਚਾਉਣ ਆਉਂਦੇ ਸੀ। ਪਿਛਲੇ ਟਾਇਰਾਂ ਦੀ ਗੱਲ ਕਰ ਲਈਏ ਆਪਾਂ ਤੇ ਇਹਦੇ ਸੋਲਾਂ ਨੌ ਅਠਾਈ ਦੇ ਪਿਛਲੇ ਟਾਇਰ ਆ ਗਏ। ਤੇ ਜੇ ਆਪਾਂ ਇਹਦੀ ਲਿਫਟ ਦੀ ਗੱਲ ਕਰੀਏ ਵੀਰੇ, ਤੇ ਲਿਫਟ ਇਹਦੀ ਆ ਗਈ ਦੋ ਹਜ਼ਾਰ ਕੇ ਜੀ ਦੀ। ਤੇ ਇਹ ਆਪਾਂ ਨੂੰ ਡਿਸਟ੍ਰੀਬਿਊਟਰ ਨਾਲ ਹੀ ਮਿਲੂਗਾ ਇਹਦੇ ਕੰਪਨੀ ਵੱਲੋਂ ਫਿਟਿੰਗ। ਫਿਟਿੰਗ ਤੁਸੀਂ ਦੇਖੋ ਵੀ ਕਿੰਨੀ ਕਮਾਲ ਦੀ ਆ, ਜਗ੍ਹਾ ਨੂੰ ਪੂਰੀ ਵਰਤੋਂ 'ਚ ਲਿਆ ਗਿਆ। ਫਿਰ ਇਹਦੀ ਲਿਫਟ ਦੀ ਇੰਨੀ ਵਧੀਆ ਸੈਂਸਿੰਗ ਆ ਵੀ ਜਿਵੇਂ ਆਪਾਂ ਨਹੁੰ ਜਿੰਨੀ ਵੀ ਚੱਕਣੀ ਨਾ, ਮੈਂ ਬਾਈ ਉਹਨਾਂ ਤੋਂ ਪੁੱਛਦਾ ਸੀ, ਪੂਰੀ ਜਾਣਕਾਰੀ ਲਈ ਵੀ ਆ, ਤੇ ਸੈਂਸਿੰਗ ਇੰਨੀ ਵਧੀਆ ਵਾ ਵੀ ਜਿੱਦਾਂ ਐ ਨਹੀਂ ਹੈਗਾ ਵੀ ਝਟਕੇ ਮਾਰੂਗੀ ਨਾ, ਬਹੁਤ ਹੀ ਜ਼ਿਆਦਾ ਥੋੜ੍ਹੀ ਜਿਵੇਂ ਆਪਾਂ ਚੱਕਣੀ ਆ ਨਹੁੰ ਜਿੰਨੀ, ਓਨਾ ਵੀ ਕੰਮ ਕਰੂਗੀ। ਜੇ ਆਪਾਂ ਨਹੁੰ ਜਿੰਨੀ ਲਿਫਟ ਵੀ ਚੱਕ ਇਹਦੀ ਚੱਕਣੀ ਨਾ, ਉਹ ਵੀ ਕੰਮ ਕਰੂਗੀ। ਤੇ ਬ੍ਰੇਕਾਂ ਇਹਦੀਆਂ ਆ ਗਈਆਂ ਆਪਣੀਆਂ ਤੇਲ 'ਚ ਡੁੱਬੀਆਂ, ਪਾਵਰ ਬ੍ਰੇਕਾਂ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ। ਸਾਈਡ ਸ਼ਿਫਟ ਦੇ ਗੇਅਰ ਆ ਗਏ। ਟਰੈਕਟਰ ਦੀ ਬੜਕ ਤੜਕ ਮੈਂ ਕਹਿੰਦਾ ਜੀ ਕਿਆ ਹੀ ਬਾਤਾਂ ਨੇ। ਪੀਟੀਓ ਪਾਵਰ ਹੈਗੀ ਛਿਆਲੀ ਐਚਪੀ ਇਹਦੀ, ਚੌਂਤੀ ਪੁਆਇੰਟ ਤਿੰਨ ਕਿਲੋਵਾਟ ਹੈ ਨਾ। ਚਾਰ ਸਿਲੰਡਰ ਆ ਟਰੈਕਟਰ। ਮੈਂ ਕਹਿੰਦਾ ਜੀ ਐਂਡ ਲਾਇਆ ਪਿਆ ਐਂਡ, ਇੰਨਾ ਜ਼ਿਆਦਾ ਸੋਹਣਾ ਟਰੈਕਟਰ ਨਾ, ਇੰਨਾ ਜ਼ਿਆਦਾ ਸੋਹਣਾ। ਪੰਪ ਪੰਪ ਦੀ ਫਿਟਿੰਗ। ਫਿਰ ਇਹਦੇ ਆਪਾਂ ਅਗਲੇ ਹਿੱਸੇ ਦੀ ਗੱਲ ਕਰ ਲਈਏ। ਇਹ ਆਪਾਂ ਨੂੰ ਨਾ ਹਿੱਸਾ ਚੇਂਜ ਕਰਾਉਣਾ ਪੈਂਦਾ ਜਿਹੜੇ ਵੀਰਾਂ ਨੇ ਹੈਵੀ ਡਿਊਟੀ ਇਹਦਾ ਮਤਲਬ ਕੰਮ ਲੈਣਾ ਹੁੰਦਾ, ਤੇ ਕੰਪਨੀ ਨੇ ਪਹਿਲਾਂ ਹੀ ਇਹਨੂੰ ਹੈਵੀ ਡਿਊਟੀ ਦਿੱਤਾ। ਤੁਸੀਂ ਧਿਆਨ ਨਾਲ ਦੇਖੋ, ਆਪਾਂ ਨੂੰ ਹਿੱਸਾ ਚੇਂਜ ਕਰਨ ਦੀ ਜ਼ਰੂਰਤ ਹੀ ਨਹੀਂ। ਫਿਰ ਇਹਦੀਆਂ ਲਾਈਟਾਂ, ਇੰਡੀਕੇਟਰ, ਬੰਪਰ, ਆ ਵੇਖੋ ਹਿੱਸਾ ਕਿੰਨਾ ਮਜ਼ਬੂਤ ਆ, ਫੁੱਲ ਹੈਵੀ ਡਿਊਟੀ ਆ, ਫੁੱਲ ਹੈਵੀ ਡਿਊਟੀ। ਕੱਲਾ ਕੱਲਾ ਨਟ ਇਹਦਾ ਦੇਖੋ। ਇੰਨਾ ਜ਼ਿਆਦਾ ਮਜ਼ਬੂਤ ਟਰੈਕਟਰ ਕੰਪਨੀ ਨੇ ਬਣਾਇਆ ਨਾ ਵੀ ਮੈਂ ਕਹਿੰਦਾ ਵੀ ਗੱਲਾਂ ਹੀ ਛੱਡ ਦਿਓ ਤੁਸੀਂ। ਨਿੱਕੀ ਨਿੱਕੀ ਚੀਜ਼ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਗਿਆ। DIGITRAC ਦੀ ਮਾਰਕਿੰਗ ਆ ਗਈ, ਟਰੈਕਟਰ ਦਾ ਨਾਮ DIGITRAC। ਤੁਹਾਨੂੰ ਦੱਸਿਆ ਤਾਂ ਬਿਨਾਂ ਏਜੰਸੀ ਤੋਂ ਹੀ ਅੱਗ ਪਾਈ ਫਿਰਦਾ ਸੀ ਵੀ ਇੰਨੇ ਜ਼ਿਆਦਾ ਟਰੈਕਟਰ ਵਿਕਦੇ ਸੀ ਨਾ ਵੀ ਗੱਲ ਹੀ ਛੱਡ ਦਿਓ। ਮੈਂ ਤੁਹਾਨੂੰ ਇੱਕ ਵਾਰੀ ਇਹਦੇ ਸਾਰੇ ਫੀਚਰ ਬੋਲ ਕੇ ਫਿਰ ਦੱਸ ਦਿੰਦਾ। ਪੀਟੀਓ ਪਾਵਰ ਹੈਗੀ ਛਿਆਲੀ ਐਚਪੀ, ਚੌਂਤੀ ਪੁਆਇੰਟ ਤਿੰਨ ਕਿਲੋਵਾਟ, ਇੰਜਨ ਸੀਸੀ ਹੈਗਾ ਛੱਤੀ ਸੌ ਬਿਆਸੀ ਸੀਸੀ ਤੇ ਚਾਰ ਸਿਲੰਡਰ ਆ। ਟਾਰਕ ਹੈਗੀ ਦੋ ਸੌ ਸੰਤਾਲੀ, ਆਰਪੀਐਮ ਰੇਟਰ ਹੈਗਾ ਅਠਾਰਾਂ ਸੌ ਪੰਜਾਹ, ਡਬਲ ਕਲੱਚ ਆ, ਬਾਰਾਂ ਫਾਰਵਰਡ, ਤਿੰਨ ਰਿਵਰਸ। ਤੇ ਸਪੀਡ ਸਪੀਡ ਦੀ ਜੇ ਗੱਲ ਕਰੀਏ, ਦੋ ਪੁਆਇੰਟ ਤੋਂ ਲੈ ਕੇ ਸੈਂਤੀ ਕਿਲੋਮੀਟਰ ਪਰ ਆਵਰ ਬਹੁਤ ਘੱਟ ਤੋਂ ਘੱਟ ਹੈ ਇਹਦੀ, ਬਹੁਤ ਘੱਟ ਤੋਂ ਘੱਟ। ਰਿਵਰਸ ਹੈਗੀ ਤਿੰਨ ਪੁਆਇੰਟ ਪੰਜ ਤੋਂ ਲੈ ਕੇ ਸੋਲਾਂ ਪੁਆਇੰਟ ਚਾਰ kilometre per hour. Side gear ਆ। ਪੰਜ ਸੌ ਚਾਲੀ ਇਹਦੀ ਪੀਟੀਓ ਹੈਗੀ ਆ ਚੱਕਰ, ਮਲਟੀਪਲ ਸਪੀਡਾਂ ਵੀ ਆ ਤੇ ਰਿਵਰਸ ਪੀਟੀਓ ਵੀ ਹੈਗੀ ਆ। ਦੋ ਹਜ਼ਾਰ ਕੇਜੀ ਇਹਦੀ ਆ ਗਈ ਲਿਫਟ ਕਪੈਸਿਟੀ। ਤੇ ਪਾਵਰ ਸਟੀਅਰਿੰਗ, ਤੇਲ 'ਚ ਡੁੱਬੇ ਬ੍ਰੇਕ ਆ ਇਹਦੀ। ਡਬਲ ਸਟੀਅਰਿੰਗ ਆਪਣੇ ਉਹ ਆ ਗਏ ਸਿਲੰਡਰ ਜਿਹਨੂੰ ਆਪਾਂ ਕਹਿ ਦਿੰਦੇ ਨੇ ਡਬਲ ਐਕਟਿੰਗ। ਟਾਇਰ ਸਾਈਜ਼ ਸੱਤ ਪੰਜਾਹ ਅਗਲੇ ਆ ਗਏ ਫਰੰਟ ਤੇ ਪਿਛਲੇ ਸੋਲਾਂ ਨੌ ਅਠਾਈ। ਹੈਵੀ ਡਿਊਟੀ ਐਕਸਲ ਲੱਗੇ ਆ ਤੇ ਹੈਵੀ ਡਿਊਟੀ ਫਰੰਟ ਆਪਣਾ ਜਿਹੜਾ ਉਹ ਆ ਗਿਆ ਐਕਸਲ। ਤੇ heavy duty bull gear reduction, ਵੀ ਗੇਅਰ ਵੀ ਇਹਦੀ ਰਿਡਕਸ਼ਨ ਜਿਹੜੀ ਨਾ ਹੈਵੀ ਡਿਊਟੀ ਆ। ਕੁਛ ਵੀ ਇਦਾਂ ਨਹੀਂ ਹੈਗਾ ਵੀ ਇਹ ਟਰੈਕਟਰ ਕੋਈ ਜਿੱਦਾਂ ਆਪਾਂ ਕਹਿ ਦਈਏ ਵੀ ਕੋਈ ਨਾਜ਼ੁਕ ਜਿਹਾ ਵਾ। ਇੰਨਾ ਜ਼ਿਆਦਾ ਕਾਇਮ ਆ ਨਾ ਟਰੈਕਟਰ, ਹੋਏ ਹੋਏ ਹੋਏ, ਕਿੰਨੀਆਂ ਤਾਰੀਫਾਂ ਕਰਾਂ, ਵੀ ਸਮਾਂ ਥੋੜ੍ਹਾ ਵਾ। ਬਾਕੀ ਟਰੈਕਟਰ ਤੋਂ ਦੀ ਤੁਹਾਨੂੰ ਲੁੱਕ ਤੁਸੀਂ ਦੇਖੋ, ਲੁੱਕ ਤਾਂ ਐ ਖੜਾ ਲੱਗਦਾ ਨਾ ਜਿਵੇਂ ਬੁੱਲ ਹੁੰਦਾ, ਬੁੱਲ ਜਿਵੇਂ ਆਪਾਂ ਕਹਿ ਦਈਏ ਵੀ ਸਾਹਣ ਨਹੀਂ ਖੜਾ ਹੁੰਦਾ, ਅੱਗੋਂ ਬੰਪਰ ਵੀ ਉਦਾਂ ਦਾ ਹੀ ਆ। ਬਹੁਤ ਜ਼ਿਆਦਾ ਸੋਹਣਾ ਟਰੈਕਟਰ ਆ, ਬਹੁਤ ਹੀ ਜ਼ਿਆਦਾ ਸੁਨੱਖਾ, ਨਿੱਕੀ ਨਿੱਕੀ ਚੀਜ਼ ਨੂੰ ਬਹੁਤ ਧਿਆਨ ਰੱਖਿਆ ਗਿਆ। ਫਿਰ ਵੱਡੀ ਗੱਲ ਤੁਹਾਨੂੰ ਦੱਸਿਆ, ਇਹਦੇ ਵਿੱਚ ਕੋਈ ਟਰਬੋ ਨਹੀਂ ਹੈਗੀ, ਕੋਈ ਸੀ ਆਰ ਡੀ ਨਹੀਂ, ਕੋਈ ਕੁਛ ਨਹੀਂ। ਟਰੈਕਟਰ ਆਪਦੀ ਪਾਵਰ ਆਪ ਹੀ ਪ੍ਰੋਡਿਊਸ ਕਰਦਾ ਵਾ। ਤੇ ਟਰੈਕਟਰ ਦੀ ਬਣਤਰ, ਲਿਫਟ ਦੇ ਫਿਲਟਰ ਫੁਲਟਰ, ਐਕਸਲ ਦੇ ਕਲੱਚ ਵਾਲੀ ਹਾਂਡੀ ਹੁੰਡੀ, ਟਰੈਕਟਰ ਨੂੰ ਨਾ ਬਹੁਤ ਜ਼ਿਆਦਾ ਮਜ਼ਬੂਤ ਬਣਾਇਆ ਗਿਆ, ਬਹੁਤ ਹੀ ਜ਼ਿਆਦਾ ਮਜ਼ਬੂਤ। ਆਹ ਵੇਖੋ ਆਪਣੇ ਹੀਟ ਗਾਰਡ ਲੱਗੇ ਜਿਵੇਂ। ਕਿਸੇ ਵੀ ਵੀਰ ਨੇ ਟਰੈਕਟਰ ਖਰੀਦਣਾ, ਨੰਬਰ ਡਿਸਪਲੇ ਤੇ ਚੱਲੀ ਜਾਂਦਾ। ਹੁਣ ਇਹਦੀ ਆਪਣੀਆਂ ਏਜੰਸੀਆਂ ਆ ਗਈਆਂ ਆਪਣੇ ਪੰਜਾਬ 'ਚ ਵੀ, ਆਲ ਇੰਡੀਆ 'ਚ ਹੀ। ਤੁਸੀਂ ਮਤਲਬ ਬਾਈ ਨੂੰ ਫੋਨ ਕਰ ਲਿਓ, ਇਹ ਟਰੈਕਟਰ ਤੋਂ ਹੋਰ ਵੀ ਕੋਈ ਜਾਣਕਾਰੀ ਤੁਸੀਂ ਲੈਣੀ ਹੈ ਤੇ ਤੁਸੀਂ ਇਹ ਟਰੈਕਟਰ ਦੀ ਜਾਣਕਾਰੀ ਲੈਣੀ ਜਾਂ ਖਰੀਦਣਾ, ਆਹ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਬਾਈ ਨਾਲ ਤੁਸੀਂ ਕੰਟੈਕਟ ਕਰ ਲਿਓ, ਨਵਾਂ ਖਰੀਦ ਸਕਦੇ ਹੋ। ਤੇ ਆਪਣੇ ਪੇਜ ਨੂੰ ਫੋਲੋ ਸ਼ੇਅਰ ਜ਼ਰੂਰ ਕਰਿਆ ਕਰੋ। ਸਾਰੇ ਵੀਰਾਂ ਦਾ ਧੰਨਵਾਦ, ਲਵ you.